ਘੜੀ ਯੋਧਨਸ਼ੈਵਰੁੱਧ ਜਿਹੜੀ ਫਰੋਸਪਰ ਪੁਲਿਸ ਵੱਲੋਂ ਜਿਹੜਾ ਕਾਰਵਾਈ ਕੀਤੀ ਜਾ ਰਹੀ ਹੈ ਨਸ਼ਿਆਂ ਦੇ ਖਿਲਾਫ ਉਹਦੇ ਵਿੱਚ ਇੱਕ ਬੜੀ ਵਧੀਆ ਕਾਮਯਾਬੀ ਮਿਲੀ ਜਦੋਂ ਸਾਡੇ ਡੀਐਸਪੀ ਸਿਟਿੰਗ ਇਹਨਾਂ ਦੀ ਟੀਮ ਐਸਐਚਓ सदर ਤੇ ਸਾਰੀ ਟੀਮ ਵੱਲੋਂ ਇੱਕ ਮਕਦਮਾ ਨੰਬਰ 276 थाना सदर ਐਨਡੀਪੀਐਸ ਐਕਟ ਦੇ ਵਿੱਚ ਦਰਜ ਕਰਕੇ ਰਮਨਦੀਪ ਵਰਮਨਿਕ ਤੇ ਇੱਕ ਉਸ ਤੋਂ ਉਹਨੂੰ ਗ੍ਰਿਫਤਾਰ ਕੀਤਾ ਤੇ ਉਸ ਤੋਂ 863 ਗ੍ਰਾਮ ਆਈਸ ਬਰਾਮਦ ਹੋਈ ਹੈ ਤੇ ਇੱਕ ਮੋਟਰਸਾਈਕਲ ਹੈ ਦੋ ਮੋਬਾਈਲ ਫੋਨ ਹੈ ਤੇ ਇਹਦੇ ਤੋਂ ਬਰਾਮਦ ਹੋਇਆ ਜਦੋਂ ਨਾਕਾਬੰਦੀ ਕੀਤੀ ਹੋਈ ਸੀ ਨਾਕਾਬੰਦੀ ਦੌਰਾਨ ਜਦੋਂ ਇਨਫਾਰਮੇਸ਼ਨ ਵੀ ਸੀ ਇਹਨਾਂ ਕੋਲ ਵੀ ਇਹ ਬੰਦਾ ਗਲਤ ਇਹਨਾਂ ਚੀਜ਼ਾਂ ਦੇ ਵਿੱਚ ਇਨਵੋਲਡ ਹੈ ਤੇ ਇਸ ਤੋਂ ਬਾਅਦ ਜਦੋਂ ਹੋਰ ਜਿਹੜੀ ਇਹਦੀ ਪੁੱਛਗਿੱਛ ਕਰ ਰਹੇ ਸੀ ਤਾਂ ਉੱਥੇ ਹੀ ਸਾਨੂੰ ਪਤਾ ਲੱਗਿਆ ਵੀ ਇਹਦੇ ਕੋਲੋਂ ਦੋ ਜਣੇ ਜਿਹੜੇ ਉਸ ਨੂੰ ਲੈ ਕੇ ਜਾਣਗੇ ਜਿਹੜੇ ਬਠਿੰਡਾ ਸਾਈਡ ਤੋਂ ਆ ਉਹ ਦੋ ਜਣੇ ਵੀ ਗ੍ਰਿਫਤਾਰ ਕਰਨ ਦੇ ਵਿੱਚ ਜਿਨ੍ਹਾਂ ਦਾ ਨਾਮ ਪਿੰਦਰ ਸਿੰਘ ਤੇ ਸ਼ਵਿੰਦਰ ਸਿੰਘ ਪੁੱਤਰ ਤੇਜ ਸਿੰਘ ਐ ਸ਼ਵਿੰਦਰ ਸਿੰਘ ਤੇ ਜਿਹੜਾ ਪਿੰਦਰ ਸਿੰਘ ਐ ਪੁੱਤਰ ਜਸਮੇਲ ਸਿੰਘ ਦੋਨੇ ਵਾਸੀਆਂ ਦਾਨ ਸਿੰਘ ਵਾਲਾ ਥਾਣਾ ਨਈਆਂ ਵਾਲਾ ਬਟਿੰਡੇ ਦੇ ਵਿੱਚ ਐ ਉੱਥੋਂ ਦੇ ਐ ਤੇ ਇਹਨਾਂ ਨੂੰ ਗ੍ਰਿਫਤਾਰ ਕਰਨ ਦੇ ਵਿੱਚ ਵੀ ਕਾਮਯਾਬ ਹੋ ਗਏ ਕੀ ਮਾਲ ਕਿੱਥੋਂ ਲੈ ਕੇ ਆਏ ਸੀ ਸਰ ਜੀ ਹਾ ਦੀ ਇਹ ਆਈਸ ਐ ਜੀ ਇਹ 863 ਗ੍ਰਾਮ ਆਈਸ ਜਿਹੜੀ ਇਹਨਾਂ ਤੋਂ ਬਰਾਬਰ ਕਿੱਥੋਂ ਲੈ ਕੇ ਆਏ ਸਰ ਜੀ ਇਹ ਜਿਹੜੀ ਇਹਨਾਂ ਦੇ ਪੁਰਸ਼ਕੀਸ਼ ਜਦੋਂ ਚੱਲ ਰਹੀ ਸੀ ਉਹਦੇ ਵਿੱਚ ਜਿਹੜਾ ਇੱਕ ਮੇਨ ਇਹਨਾਂ ਦਾ ਬੰਦਾ ਜਿਹੜਾ ਪਿਛਲਾ ਅ ਪਿੰਡ ਇਹ ਕਿਹੜਾ ਸੀਗਾ ਜਿਹੜਾ ਇਹਨਾਂ ਨੂੰ ਅਲੀ ਹਾਂ ਪਾਕਿਸਤਾਨ ਤੋਂ ਇੱਕ ਬੰਦਾ ਜਿਹੜਾ ਇਹਨਾਂ ਦਾ ਮੇਨ ਜਿਹੜੇ ਬੰਦੇ ਨੇ ਸਪਲਾਈ ਇਹਨਾਂ ਨੂੰ ਕਰਵਾਈ ਹੈ ਉਹ ਅਲੀ ਨਾਮ ਦਾ ਬੰਦਾ ਸੀ ਪਾਕਿਸਤਾਨ ਤੋਂ ਉਹਦੇ ਨਾਲ ਇਹਨਾਂ ਦੇ ਤਾਲਮਿਲ ਚੱਲ ਰਿਹਾ ਸੀ ਕਿ ਫੋਨ ਤੇ ਇਹਨਾਂ ਦੀ ਸਾਰੀਆਂ ਜਿਹੜੀਆਂ ਆਪਸ ਵਿੱਚ ਚੈਟਸ ਹੈ ਆਪਸ ਵਿੱਚ ਵਾਇਸ ਨੋਟਸ ਹੈ ਆਪਸ ਵਿੱਚ ਜਿਹੜੇ ਫੋਨ ਕਰ ਰਹੇ ਸੀ ਉਹਦੇ ਵਿੱਚ ਹੀ ਉਸਨੇ ਅੱਗੇ ਕੰਟੈਕਟ ਜਿਹੜੇ ਦੋ ਜਣੇ ਬਠਿੰਡੇ ਤੋਂ ਆਉਣੇ ਸੀ ਉਹਨਾਂ ਨਾਲ ਕਰਾਇਆ ਤੇ ਉਹਨਾਂ ਨੇ ਆਉਂਦਿਆਂ ਨੂੰ ਹੀ ਆਪਣੇ ਬੜੇ ਵਧੀਆ ਆਪਰੇਸ਼ਨ 'ਚ ਇਹਨਾਂ ਨੇ ਸਾਡੇ ਐਸਐਚਓ सदर ਵੱਲੋਂ ਇਹਨਾਂ ਨੂੰ ਉਹਨਾਂ ਨੂੰ ਵੀ ਗ੍ਰਿਫਤਾਰ ਕਰ ਲਿਆ। ਸੱਚੀ ਨੇ ਤਾਂ ਕੰਮ ਕਰ ਰਹੇ ਸੀ ਡਰੋਨ ਤੇ ਨਹੀਂ ਸਰਾਈ ਹੈ ਸਰ ਇਹ ਰੋਇਨ ਪਾਕਿਸਤਾਨ ਤੋਂ। ਇਹ ਨਹੀਂ ਜਿਹੜੇ ਹੁਣ ਅੱਜ ਤੱਕ ਹੁਣ ਤੱਕ ਜਿਹੜੀ ਪੁਸ਼ਕਿਸ਼ ਹੋਈ ਹੈ ਵੀ ਇਹ ਉਸ ਨੂੰ ਡਰੋਨ ਨਹੀਂ ਇਸ ਨੂੰ ਵੈਸੇ ਇਸਨੇ ਕਿਸੇ ਆਪਣੇ ਡਰੋਨ ਤੋਂ ਡਰੋਨ ਰਹੀ ਨਹੀਂ ਹੈ ਸਰ ਇਹਦੇ ਕਿੰਨੇ ਵੀ ਕੋਈ ਮਾਮਲੇ ਨੇ ਸਰ ਸਰ ਪਹਿਲਾ ਹੀ ਮਾਮਲਾ ਦੋ ਮਾਮਲੇ ਦਰਜ ਕੀਤੇ ਜਿਹੜੇ ਇਹ ਹੈਗਾ ਰਮਨਦੀਪ ਹੈ ਉਸ ਰਮਨੀ ਇਹ ਬਾਈਕ ਸਾਲ ਦਾ ਤੇ ਇਹ ਹਬੀਬਕੇ ਦਾ ਤੇ ਇਹਦੇ ਉੱਤੇ ਪਹਿਲਾ ਮੁਕੱਦਮਾ ਨੰਬਰ 225 ਆਮ ਜੈਕਟ ਦਾ ਤੇ ਐਨਡੀਪੀਐਸ ਐਕਟ ਦਾ ਫਾਜ਼ਲਕਾ ਦੇ ਵਿੱਚ ਦਰਜ ਤੇ सदर थाना सदर ਫਾਜ਼ਲਕਾ ਤੇ ਦੂਸਰਾ ਮੁਕੱਦਮਾ ਇਹਦੇ ਤੇ ਏਐਨਟੀਐਫ ਵੱਲੋਂ ਸੈਕਟਰ 72 ਮੁਹੱਲੀ ਦੇ ਵਿੱਚ 100 ਗ੍ਰਾਮ ਉਸ ਤੋਂ ਉਦੋਂ ਹੈਰਨ ਬ੍ਰਾਂਡ ਹੋਈ ਸੀ ਉਦੋਂ ਸਰ ਚਿੱਟੇ ਨਾ ਨੂੰ ਟਰਾਈਸ ਡਰਗ ਦੇ ਵਿੱਚ ਕੀ ਫਰਕ ਸਰ ਹੈਗਾ ਵੀ ਦੋਨੋਂ ਨਸ਼ਾ ਦੇ ਵਿੱਚ ਇਹ ਜਿਹੜੀ ਇਹ ਇੱਕ ਜ਼ਿਆਦਾ ਪੋਟੈਂਟ ਨਸ਼ਾ ਹੈ ਜ਼ਿਆਦਾ ਉਸ ਤੋਂ ਜਿਵੇਂ ਇਹ ਦੀ ਜਿਹੜੀ ਕੁਆਂਟੀਟੀ 50 ਗ੍ਰਾਮ ਨੂੰ ਹੀ ਆਪਾਂ ਕਮਰਸ਼ੀਅਲ ਕੁਆਲਿਟੀ ਕਹਿੰਦੇ ਆ ਤੇ ਜਿਹੜੀ ਹੈਰੋਇਨ ਹੁੰਦੀ ਉਹਦੀ 250 ਗ੍ਰਾਮ ਜਿਹੜੀ ਕਮਰਸ਼ੀਅਲ ਕਵਰੀ ਹੁੰਦੀ ਹੈ ਤੇ ਇਹ ਉਸ ਤੋਂ ਜ਼ਿਆਦਾ ਪੋਟੈਂਟ ਹੈ ਜ਼ਿਆਦਾ ਨੁਕਸਾਨਦੇ ਹੈ ਤੇ ਜ਼ਿਆਦਾ ਇਸ ਨੂੰ ਮਤਲਬ ਮਹਿੰਗਾ ਰਚਾ ਹੈ ਇਸਰੋ ਸਿਟੀਜ਼ ਦੇ ਵਿੱਚ ਇਹ ਪਹਿਲਾਂ ਮਰਤਿਆ ਜਾਂਦਾ ਸੀ ਜ਼ਿਆਦਾਤਰ ਹੁਣ ਸ਼ੁਰਕ ਸ਼ਹਿਰਾਂ ਦੇ ਵਿੱਚ ਵੀ ਆ ਗਿਆ ਹਾਂਜੀ ਇਹ ਆਪਣੀ ਜਿਹੜੀ ਇਹ ਤੁਸੀਂ ਕਹਿ ਸਕਦੇ ਇੱਕ 224 ਦੇ ਵਿੱਚ ਇਹਦੀ ਬਰਾਮਦਗੀ ਹੋਈ ਸੀਗੀ ਤੇ ਇੱਕ ਆਪਣੇ ਹੁਣ ਹੀ 225 ਦੇ ਵਿੱਚ ਵੀ ਆਪਾਂ 400 ਗ੍ਰਾਮ ਪਹਿਲਾਂ ਬਰਾਮਦ ਕੀਤਾ ਸੀ ਤੇ ਆਹ ਤੀਜੀ ਰਿਕਵਰੀ ਕਹਿ ਸਕਦੇ ਹਾਂ ਆਪਣੇ ਇਸ ਏਰੀਆ ਦੇ ਵਿੱਚ ਜਿਹੜੀ 863 ਗ੍ਰਾਮ ਹੁਣ ਸਰ ਕੁਝ ਕਿਸ ਤਰ੍ਹਾਂ ਇਹ ਚੀਜ਼ ਸਾਹਮਣੇ ਆਈ ਕਿ ਹੁਣ ਵੱਡੇ ਘਰਾਣਿਆਂ ਦੇ ਲੋਕ ਵੀ ਜਿਹੜੇ ਇਹ ਨਸ਼ਾ ਜਿਹੜਾ ਲੈਣ ਲੱਪੇ ਆ ਕਿਉਂਕਿ ਇਹ ਜਿਹੜਾ ਮਹਿੰਗਾ ਨਸ਼ਾ ਹੈਗਾ ਤੇ ਛੋਟਿਆਂ ਦੀ ਜਿਹਾ ਮਤਲਬ ਹੁਣਾਂ ਨਹੀਂ ਹੁੰਦੀ ਇਹ ਛੋਟੇ ਜਿਹੇ ਲੋਕ ਆ ਦੀ ਮਰਤੂ ਕਰਦੇ ਬਿਲਕੁਲ ਜੀ ਇਹ ਤਾਂ ਹੈਗਾ ਜਿਹੜਾ ਉਹਦੀ ਪੁੱਛਗਿਛ ਵੈਸੇ ਚੱਲ ਰਹੀ ਹੈ ਵੀ ਜਿਹੜਿਆਂ ਨੂੰ ਉਹਨੇ ਸਪਲਾਈ ਹੋਰ ਕਰਨਾ ਸੀ ਅੱਗੇ ਤੇ ਉਸ ਬਾਰੇ ਸੱਡੀ ਜਿਹੜੀ ਸਾਰੀ ਉਹਦੀ ਪੁੱਛਗਿਛ ਦੌਰਾਨ ਜਿਹੜੀ ਚੀਜ਼ਾਂ ਸਾਹਮਣੇ ਆਉਣਗੀਆਂ ਉਹ ਪਤਾ ਲੱਗ ਜਾਊਗਾ ਆਪਾਂ ਨੂੰ ਵੀ ਕਿੱਥੇ ਜਿਹਨੇ ਸਪਲਾਈ ਕਰਨਾ ਸੀ ਕਿਹਨੇ ਯੂਜ਼ ਕਰਨਾ ਸੀ